ਪੰਜਾਬ ਭਰ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਜਿਹਨੂੰ ਲੈ ਕੇ ਹੁਣ ਸਿਹਤ ਵਿਭਾਗ ਨੇ ਕੁਝ ਐਡਵਾਈਜ਼ਰੀਜ਼ ਜਾਰੀ ਕਰ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ ਠੰਡ ਦਾ ਇਸ ਵਕਤ ਇਹ ਆਲਮ ਹੈ ਕਿ 6 ਤੋਂ 7 ਡਿਗਰੀ ਤੱਕ ਵੀ ਜਿਹੜਾ ਮਿਨੀਮਮ ਟੈਂਪਰੇਚਰ ਹੈ, ਨਿਊਨਤਮ ਟੈਂਪਰੇਚਰ ਹੈ, ਉਹ ਜਾ ਰਿਹਾ ਹੈ। ਸੋ ਉਹਨਾਂ ਨੇ ਕਿਹਾ ਕਿ ਇੱਥੇ ਖਾਸ ਕਰਕੇ ਜਿਹੜੇ ਬਜ਼ੁਰਗ ਤੇ ਬੱਚੇ ਹੈ, ਉਹਨਾਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਜਿਹੜੇ ਬੱਚੇ ਹੈ ਉਹਨਾਂ ਨੂੰ ਅਜਿਹੇ ਠੰਡ ਦੇ ਮੌਸਮ 'ਚ ਨਿਮੋਨੀਆ ਹੋ ਸਕਦਾ ਹੈ। ਤੇ ਬਜ਼ੁਰਗਾਂ ਲਈ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਜੇਕਰ ਉਹਨਾਂ ਨੂੰ ਸਾਹ ਨੂੰ ਲੈ ਕੇ ਜਾਂ ਦਿਲ ਦੇ ਕਿਸੇ ਰੋਗ ਨੂੰ ਲੈ ਕੇ, ਦਮੇ ਅਸਥਮੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੈ, ਤਾਂ ਉਹ ਖਾਸ ਕਰਕੇ ਅਰਲੀ ਮਾਰਨਿੰਗ ਯਾਨੀ ਕਿ ਸਵੇਰ ਦੀ ਅਤੇ ਲੇਟ ਈਵਨਿੰਗ ਸ਼ਾਮ ਵਾਲੀ ਸੈਰ ਤੋਂ ਬਚਾਅ ਰੱਖਣ, ਕਿਉਂਕਿ ਦਿਨ ਵੇਲੇ ਤਾਂ ਟੈਂਪਰੇਚਰ ਫਿਰ ਵੀ ਡਬਲ ਡਿਗਰੀ ਤੇ ਚਲੇ ਜਾਂਦਾ ਹੈ, ਲੇਕਿਨ ਜਿਹੜਾ ਅਰਲੀ ਮਾਰਨਿੰਗ ਤੇ ਲੇਟ ਈਵਨਿੰਗ ਦਾ ਟੈਂਪਰੇਚਰ ਹੈ ਇਹ ਸਿੰਗਲ ਡਿਗਰੀ ਤੇ ਹੈ ਤੇ ਕਾਫੀ ਜ਼ਿਆਦਾ ਠੰਡਾ ਹੁੰਦਾ। ਉਹਨਾਂ ਨਾਲ ਦੇ ਨਾਲ ਕਿਹਾ ਕਿ ਆਪਣੇ ਸਰੀਰ ਦੇ ਤਾਪਮਾਨ ਨੂੰ ਬਣਾਈ ਰੱਖਣ ਲਈ 2 ਤੋਂ 3 ਜਿਹੜੀ ਕੱਪੜੇ ਦੀ ਲੇਅਰਾਂ ਨੇ, ਇਹਦਾ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਨੌਜਵਾਨਾਂ ਦੇ ਮੁਕਾਬਲੇ ਛੋਟੇ ਬੱਚੇ ਅਤੇ ਬਜ਼ੁਰਗ, ਇਹਨਾਂ ਦੀ ਥੋੜੀ ਇਮਿਊਨਿਟੀ ਵੀਕ ਹੋ ਜਾਂਦੀ ਹੈ ਤੇ ਇਸ ਕਰਕੇ ਇਹਨਾਂ ਨੂੰ ਜ਼ਿਆਦਾ ਕੱਪੜੇ ਦੀਆਂ ਲੇਅਰਾਂ ਨੂੰ ਪਾਉਣ ਦੀ ਲੋੜ ਹੈ। ਨਾਲ ਦੇ ਉਹਨਾਂ ਨੇ ਕਿਹਾ ਕਿ ਆਪਣੇ ਖਾਣ ਪੀਣ ਦੇ ਵਿੱਚ ਧਿਆਨ ਰੱਖਣ ਕਿ ਕਈ ਵਾਰ ਆਪਾਂ ਸਰਦੀਆਂ 'ਚ ਪਾਣੀ ਨਹੀਂ ਪੀਂਦੇ, ਲੇਕਿਨ ਪਿਆਸ ਨਾ ਵੀ ਲੱਗੇ ਫਿਰ ਵੀ 2-3 ਘੰਟਿਆਂ ਬਾਅਦ ਇੱਕ ਅੱਧਾ ਗਲਾਸ ਹਲਕਾ ਗਰਮ ਜਾਂ ਵਾਰਮ ਯਾਨੀ ਕਿ ਗੁਨਗੁਨਾ ਪਾਣੀ ਪੀਂਦੇ ਰਹਿਣ। ਨਾਲ ਦੇ ਉਹਨਾਂ ਨੇ ਇਹ ਵੀ ਕਿਹਾ ਕਿ ਆਪਣੀ ਖੁਰਾਕ ਵਿੱਚ ਚਾਹ, ਕੌਫੀ ਜਾਂ ਸਵੇਰੇ ਸ਼ਾਮ ਜਿਹੜਾ ਸੂਪ ਹੁੰਦਾ ਹੈ, ਜੀ ਹਾਂ, ਸਬਜ਼ੀਆਂ ਵਗੈਰਾ ਉਬਾਲ ਕੇ ਤੁਸੀਂ ਸੂਪ ਦਾ ਸੇਵਨ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀ ਖੁਰਾਕ ਵਧੀਆ ਬਣੀ ਰਹੂਗੀ, ਤੁਹਾਡੇ ਬੋਡੀ ਦਾ ਟੈਂਪਰੇਚਰ ਇੱਕ ਮੇਨਟੇਨ ਰਹੂਗਾ, ਕਿਉਂਕਿ ਇਸ ਵਕਤ ਕੜਾਕੇ ਦੀ ਸਰਦੀ ਦੇ ਨਾਲ ਪੂਰਾ ਪੰਜਾਬ ਸੂਬਾ ਕੰਬ ਰਿਹਾ ਹੈ। ਜੇਕਰ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਅਰਲੀ ਮਾਰਨਿੰਗ ਜਾਂ ਲੇਟ ਈਵਨਿੰਗਸ ਦੀ, ਤਾਂ 6, 7, 8 ਡਿਗਰੀ ਤੱਕ ਦਾ ਟੈਂਪਰੇਚਰ ਹੋਇਆ ਪਿਆ। ਸੋ ਇਸ ਟੈਂਪਰੇਚਰ ਦੇ ਵਿੱਚ ਤੁਹਾਨੂੰ ਧਿਆਨ ਰੱਖਣਾ ਪੈਣਾ ਹੈ। ਤੇ ਨਾਲ ਦੇ ਨਾਲ ਉਹਨਾਂ ਨੇ ਖਾਸ ਕਰਕੇ ਇਹ ਵੀ ਕਿਹਾ ਕਿ ਰਾਤ ਨੂੰ ਜਿਹੜੀ ਆਪਾਂ ਅੰਗੀਠੀਆਂ ਬਾਲਦੇ ਹਾਂ ਤਾਂ ਧਿਆਨ ਰੱਖੋ ਕਿ ਉਹ ਬੰਦ ਕਮਰਾ ਨਾ ਹੋਵੇ। ਜੀ ਹਾਂ, ਕਿਉਂਕਿ ਬੰਦ ਕਮਰੇ 'ਚ ਜਦੋਂ ਵੀ ਆਪਾਂ ਕੋਈ ਅੰਗੀਠੀ ਬਾਲਦੇ ਹਾਂ, ਅੱਗ ਸੇਕਦੇ ਹਾਂ, ਤਾਂ ਆਕਸੀਜਨ ਦਾ ਸਤਰ ਹੈ, ਲੈਵਲ ਹੈ, ਉਹ ਘਟ ਜਾਂਦਾ ਹੈ ਤੇ ਕਾਰਬਨ ਮੋਨੋਆਕਸਾਈਡ ਹੈ ਉਹ ਵੱਧ ਜਾਂਦੀ ਹੈ, ਜਿਸ ਨਾਲ ਸੁੱਤੇ ਸੁੱਤਿਆਂ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਜ਼ਹਿਰੀਲੀ ਗੈਸ ਸਾਡੇ ਸਿਰ ਨੂੰ ਚੜ੍ਹ ਗਈ। ਸੋ ਸਿਹਤ ਵਿਭਾਗ ਨੇ ਕਿਹਾ ਕਿ ਖੁਰਾਕ ਦੇ ਵਿੱਚ, ਲਾਉਣ ਪਾਉਣ ਦੇ ਵਿੱਚ ਅਤੇ ਅੱਗ ਸੇਕਣ ਵੇਲੇ ਹਰ ਤਰ੍ਹਾਂ ਦੀ ਜਿਹੜੀ ਸਾਵਧਾਨੀਆਂ ਨੇ ਉਹਨਾਂ ਨੂੰ ਧਿਆਨ 'ਚ ਰੱਖੋ, ਮੱਦੇਨਜ਼ਰ ਰੱਖੋ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਇਸ ਮੌਸਮ ਦੇ ਵਿੱਚ ਜੋ ਅਣਗਹਿਲੀ ਹੈ ਉਹ ਤੁਹਾਡੇ ਲਈ ਜਾਨਲੇਵਾ ਸਾਬਿਤ ਨਾ ਹੋ ਜਾਵੇ।